P R T C ਦੇ ਕੱਚੇ ਮੁਲਾਜ਼ਮਾਂ ਦੀ ਹੜਤਾਲ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਦੱਸਦੇ ਕਿ ਹੜਤਾਲ ਜੋ ਹੈ ਅਜੇ ਵੀ ਖਤਮ ਨਹੀਂ ਹੋਈ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਬੀਤੇ ਕੱਲ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਦੱਸਦੇ ਕਿ ਯੂਨੀਅਨ ਆਗੂਆਂ ਦੀ ਮੀਟਿੰਗ ਹੋਈ ਸੀ, ਸਹਿਮਤੀ ਬਣ ਗਈ ਸੀ, ਲੇਕਿਨ ਹੁਣ ਮੁੜ ਤੋਂ ਜੋ ਹੈ ਇਹ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਹੜਤਾਲ ਅਜੇ ਵੀ ਖਤਮ ਨਹੀਂ ਹੋਈ ਹੈ। ਤਾਂ ਯੂਨੀਅਨ ਆਗੂ ਦੇ ਵੱਲੋਂ ਦੱਸਦੇ ਕਿ ਇੱਕ ਨਵਾਂ ਬਿਆਨ ਜੋ ਹੈ ਦਿੱਤਾ ਗਿਆ। ਉਹਨਾਂ ਕਿਹਾ ਹੈ ਕਿ ਹੜਤਾਲ ਅਜੇ ਖਤਮ ਨਹੀਂ ਹੋਈ ਹੈ। ਦਰਅਸਲ ਉਹਨਾਂ ਕਿਹਾ ਕਿ ਮੰਗਾਂ ਮੰਨੇ ਜਾਣ ਤੱਕ ਹੜਤਾਲ ਜਾਰੀ ਰਹੇਗੀ। ਜਦੋਂ ਤੱਕ ਉਹਨਾਂ ਨੇ ਕਿਹਾ ਹੈ ਕਿ ਮੰਗਾਂ ਪੂਰੇ ਤਰੀਕੇ ਦੇ ਨਾਲ ਮੰਨ ਨਹੀਂ ਲਈਆਂ ਜਾਂਦੀਆਂ ਤਾਂ ਉਦੋਂ ਤੱਕ ਹੜਤਾਲ ਜੋ ਹੈ ਜਾਰੀ ਰਹੇਗੀ। ਤਾਂ ਹੁਣ ਵੀ ਹੜਤਾਲ ਜਾਰੀ ਹੀ ਹੈ, ਕੋਈ ਹੜਤਾਲ ਖਤਮ ਨਹੀਂ ਹੋਈ। ਯੂਨੀਅਨ ਆਗੂ ਦੇ ਵੱਲੋਂ ਦੱਸ ਦਈਏ ਕਿ ਇਹ ਵੱਡਾ ਬਿਆਨ ਜੋ ਹੈ ਦਿੱਤਾ ਗਿਆ ਹੈ। ਦਰਅਸਲ ਕਿਹਾ ਜਾ ਰਿਹਾ ਕਿ ਹਿਰਾਸਤ ਦੇ ਵਿੱਚ ਲਏ ਗਏ ਸਾਥੀਆਂ ਦੀ ਰਿਹਾਈ ਦੀ ਉਹ ਮੰਗ ਕਰ ਰਹੇ ਨੇ ਲਗਾਤਾਰ। ਇਸੇ ਦੇ ਨਾਲ ਹੜਤਾਲੀ ਮੁਲਾਜ਼ਮਾਂ ਤੇ ਹੋਏ ਪਰਚੇ ਰੱਦ ਕਰਨ ਦੀ ਵੀ ਮੰਗ ਕੀਤੀ ਜਾ ਰਹੀ ਹੈ। ਸਸਪੈਂਸ਼ਨ ਅਤੇ ਟਰਮੀਨੇਸ਼ਨ ਵੀ ਵਾਪਸ ਲਏ ਜਾਣ ਦੀ ਮੰਗ ਹੈ। ਤੇ ਇਹ ਸਾਰੀਆਂ ਮੰਗਾਂ ਦੱਸਦੇ ਕਿ ਬੀਤੇ ਕੱਲ ਜੋ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਮੀਟਿੰਗ ਹੋਈ, ਉਸ ਵਿੱਚ ਰੱਖੀਆਂ ਗਈਆਂ ਸੀ ਯੂਨੀਅਨ ਆਗੂਆਂ ਦੇ ਵੱਲੋਂ। ਤਾਂ ਹਾਲਾਂਕਿ ਮੀਟਿੰਗ ਦੇ ਵਿੱਚ ਸਹਿਮਤੀ ਬਣ ਗਈ ਸੀਗੀ ਇਸ ਗੱਲ ਤੇ। ਦੱਸ ਕਿ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਵੀ ਸਹਿਮਤੀ ਜਤਾ ਦਿੱਤੀ ਸੀਗੀ ਕਿ ਜਿੰਨੇ ਵੀ ਕਾਮੇ ਹੈ ਜਿਹੜੇ ਲਏ ਗਏ ਨੇ ਹਿਰਾਸਤ ਦੇ ਵਿੱਚ ਜਾਂ ਉਹਨਾਂ ਨੂੰ ਛੱਡ ਦਿੱਤਾ ਜਾਵੇਗਾ ਤੇ ਜਿਹੜੇ ਪਰਚੇ ਦਰਜ ਹੋਏ ਨੇ ਉਹ ਵੀ ਜੋ ਹੈ ਹਟਾ ਦਿੱਤੇ ਜਾਣਗੇ। ਸੋ ਇਹ ਜਿਹੜੀ ਸਹਿਮਤੀ ਬਣ ਗਈ ਸੀਗੀ, ਲੇਕਿਨ ਹੁਣ ਉਸ ਮਗਰੋਂ ਦੱਸਦੇ ਕਿ ਦੇਰ ਰਾਤ ਜੋ ਹੈ ਯੂਨੀਅਨ ਆਗੂ ਜੋ ਨੇ ਪੀਆਰਟੀਸੀ ਮੁਲਾਜ਼ਮਾਂ ਦੇ, ਉਹਨਾਂ ਦੇ ਵੱਲੋਂ ਜੋ ਹੈ ਇਹ ਬਿਆਨ ਦਿੱਤਾ ਗਿਆ ਕਿ ਜਦੋਂ ਤੱਕ ਪੂਰੇ ਤਰੀਕੇ ਦੇ ਨਾਲ ਜਿਹੜੇ ਉਹਨਾਂ ਦੇ ਸਾਥੀ ਨੇ ਉਹ ਰਿਹਾ ਹੋ ਕੇ ਬਾਹਰ ਨਹੀਂ ਆ ਜਾਂਦੇ, ਉਹਨਾਂ ਦੇ ਨਾਲ ਨਹੀਂ ਆ ਜਾਂਦੇ, ਉਦੋਂ ਤੱਕ ਜੋ ਹੈ ਹੜਤਾਲ ਜਾਰੀ ਰਹੇਗੀ। ਤਾਂ ਇਹ ਦੱਸੇ ਕਿ ਵੱਡਾ ਬਿਆਨ ਜੋ ਹੈ ਉਹਨਾਂ ਨੇ ਦੇਰ ਰਾਤ ਨੂੰ ਦਿੱਤਾ ਹੈ। ਵੀਡੀਓ ਬਕਾਇਦਾ ਜਾਰੀ ਕੀਤੀ ਗਈ ਹੈ ਜਿਸ ਵਿੱਚ ਉਹ ਇਹ ਗੱਲਾਂ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਸੋ ਵੱਡੀ ਖਬਰ ਹੈ। ਹਾਲਾਂਕਿ ਹੁਣ ਦੱਸੇ ਕਿ ਕਿਤੇ ਨਾ ਕਿਤੇ ਜਦੋਂ ਬੀਤੇ ਕੱਲ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਇੱਕ ਲੰਬੀ ਮੀਟਿੰਗ ਯੂਨੀਅਨ ਆਗੂਆਂ ਦੀ ਚੱਲੀ ਸੀ, ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਦੇ ਜਿਹੜੇ ਯੂਨੀਅਨ ਆਗੂ ਨੇ ਉਹਨਾਂ ਨੇ ਸੱਤ ਘੰਟੇ ਜੋ ਹੈ ਮੀਟਿੰਗ ਕੀਤੀ ਸੀਗੀ ਟਰਾਂਸਪੋਰਟ ਮੰਤਰੀ ਦੇ ਨਾਲ। ਤਾਂ ਉਸ ਤੋਂ ਬਾਅਦ ਇਹ ਖਬਰ ਸਾਹਮਣੇ ਆਉਂਦੀ ਹੈ ਕਿ ਹੜਤਾਲ ਖਤਮ ਹੋ ਗਈ ਹੈ, ਸਹਿਮਤੀ ਬਣ ਗਈ ਹੈ। ਲੇਕਿਨ ਹੁਣ ਦੱਸੇ ਕਿ ਇਹ ਵੱਡੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਸ ਨੇ ਇੱਕ ਵਾਰ ਫਿਰ ਤੋਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਵਧਾ ਦਿੱਤਾ ਹੈ, ਕਿਉਂਕਿ ਹੁਣ ਲੋਕਾਂ ਨੂੰ ਇੱਕ ਵਾਰ ਫਿਰ ਤੋਂ ਖੱਜਲ ਖੁਆਰੀ ਦਾ ਸਾਹਮਣਾ ਜਿਹੜਾ ਹੈ ਉਹ ਕਰਨਾ ਪਵੇਗਾ, ਕਿਉਂਕਿ ਖਾਸ ਤੌਰ ਤੇ ਜਿਹੜੇ ਲੋਕ ਦੂਰ ਦਰਾਡੇ ਦਾ ਸਫ਼ਰ ਕਰਦੇ ਨੇ, ਜਿਹੜੇ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ, ਸੋ ਉਹਨਾਂ ਨੂੰ ਅਜੇ ਵੀ ਬੱਸਾਂ ਨਹੀਂ ਮਿਲਣਗੀਆਂ, ਕਿਉਂਕਿ ਹੜਤਾਲ ਜਿਹੜੀ ਹੈ ਉਹ ਪੀਆਰਟੀਸੀ ਮੁਲਾਜ਼ਮਾਂ ਦੀ ਅਜੇ ਵੀ ਜਾਰੀ ਹੈ। ਉਹਨਾਂ ਦੇ ਵੱਲੋਂ ਮੰਗ ਜਿਹੜੀ ਕੀਤੀ ਜਾ ਰਹੀ ਹੈ ਕਿ ਜਿਹੜੇ ਵੀ ਜਿਹੜੇ ਉਹਨਾਂ ਦੇ ਮੁਲਾਜ਼ਮ ਨੇ, ਜਿਹੜੇ ਉਹਨਾਂ ਦੇ ਸਾਥੀ ਹਿਰਾਸਤ ਦੇ ਵਿੱਚ ਲਏ ਗਏ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਜਿਹੜੇ ਮੁਲਾਜ਼ਮਾਂ ਦੇ ਉੱਤੇ ਪਰਚੇ ਹੋਏ ਨੇ ਉਹਨਾਂ ਨੂੰ ਰੱਦ ਕਰਨ ਦੀ ਮੰਗ ਹੋ ਰਹੀ ਹੈ ਤੇ ਸਸਪੈਂਸ਼ਨ ਤੇ ਟਰਮੀਨੇਸ਼ਨ ਵੀ ਵਾਪਸ ਲਏ ਜਾਣ ਦੀ ਮੰਗ ਹੈ। ਤੇ ਉਹਨਾਂ ਕਿਹਾ ਕਿ ਜਦੋਂ ਤੱਕ ਮੰਗਾਂ ਜੋ ਹੈ ਪੂਰੇ ਤਰੀਕੇ ਦੇ ਨਾਲ ਮੰਨ ਨਹੀਂ ਲਈਆਂ ਜਾਂਦੀਆਂ, ਜਦੋਂ ਤੱਕ ਉਹਨਾਂ ਦੇ ਸਾਥੀ ਬਾਹਰ ਨਹੀਂ ਆ ਜਾਂਦੇ ਉਹਨਾਂ ਦੇ ਕੋਲ, ਤਾਂ ਉਦੋਂ ਤੱਕ ਹੜਤਾਲ ਜੋ ਹੈ ਜਾਰੀ ਰਹੇਗੀ। ਸੋ ਹੁਣ ਮੀਟਿੰਗ ਤੋਂ ਬਾਅਦ ਇੱਕੋਦਮ ਜੋ ਹੈ ਸਹਿਮਤੀ ਬਣੀ, ਲੇਕਿਨ ਫਿਰ ਇਹ ਨਵਾਂ ਬਿਆਨ ਜੋ ਯੂਨੀਅਨ ਆਗੂ ਦਾ ਸਾਹਮਣੇ ਆਇਆ ਹੈ, ਤਾਂ ਉਹਨਾਂ ਨੇ ਕੀ ਕੁਝ ਕਿਹਾ ਹੈ, ਆਪਣਾ ਪੱਖ ਕੀ ਉਹਨਾਂ ਨੇ ਰੱਖਿਆ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਅੱਜ ਜੋ ਟਰਾਂਸਪੋਰਟ ਮੰਤਰੀ ਜੀ ਨਾਲ ਸਵੇਰੇ ਬਾਰਾਂ ਵਜੇ ਤੋਂ ਮੀਟਿੰਗ ਚੱਲੀ ਆ, ਉਹ ਮੀਟਿੰਗ ਦੇ ਵਿੱਚ ਸ਼ੁਰੂਆਤ ਦੇ ਵਿੱਚ ਇਹ ਗੱਲਬਾਤ ਆਈ ਸੀ ਵੀ ਤੁਸੀਂ ਕਿਲੋਮੀਟਰ ਵਾਲਾ ਮੈਟਰ ਛੱਡੋ ਤੇ ਆਪਦੇ ਰੈਗੂਲਰ ਵਾਲੀ ਮੰਗ ਉਸਾਲੋ। ਸਾਡੇ ਵੱਲੋਂ ਇਹ ਗੱਲਬਾਤ ਆਈ ਸੀ ਵੀ ਜਿੱਥੇ ਮਹਿਕਮੇ ਦਾ ਨੁਕਸਾਨ ਹੋਊਗਾ ਅਸੀਂ ਉੱਥੇ ਬੋਲਾਂਗੇ। ਮੰਤਰੀ ਸਾਹਿਬ ਵੱਲੋਂ ਗੱਲ ਇਹ ਆਈ ਸੀ ਵੀ ਆਪਾਂ ਯਾਰ ਕਿਲੋਮੀਟਰ ਵਾਲੀ ਜਿਹੜੀ ਗੱਲਬਾਤ ਆ ਉਹ ਆਪਾਂ ਦੁਬਾਰੇ ਰੁੱਕ ਕੇ ਕਰ ਲਾਂਗੇ, ਪਹਿਲਾਂ ਜਿਹੜਾ ਪੰਜਾਬ ਦਾ ਮਾਹੌਲ ਬਣਿਆ ਹੋਇਆ ਉਹ ਆਪਾਂ ਸੈੱਟ ਕਰ ਲਈਏ। ਪੰਜਾਬ ਦਾ ਮਾਹੌਲ ਕੀ ਬਣਿਆ ਹੋਇਆ? ਸਾਰਾ ਪੰਜਾਬ ਬੰਦ ਪਿਆ, ਪੀਆਰਟੀਸੀ ਪਨਬਸ ਬੰਦ ਪਈ ਆ। ਮੰਤਰੀ ਸਾਹਿਬ ਨੇ ਗੱਲਬਾਤ ਰੱਖੀ ਸੀ ਵੀ ਤੁਸੀਂ ਯਾਰ ਪੋਜ਼ਿਟਿਵ ਪਾਸੇ ਨੂੰ ਆਓ, ਤੁਸੀਂ ਹੜਤਾਲ ਖੋਲੋ ਤੇ ਮੈਂ ਸਾਰੇ ਬੰਦੇ ਬਹਾਲ ਕਰਦਾ ਜਿਹੜੇ ਕੱਢੇ ਸੀ, ਜਿਨ੍ਹਾਂ ਤੇ ਪਰਚੇ ਦੇ ਕੇ ਅੰਦਰ ਦਿੱਤੇ ਆ, ਮੈਂ ਸਾਰੇ ਬੰਦੇ ਛੱਡਦਾ। ਤੇ ਸਾਡੀ ਕਮੇਟੀ ਵੱਲੋਂ ਇਹ ਫੈਸਲਾ ਹੋਇਆ ਸੀ ਵੀ ਠੀਕ ਹੈ ਜੀ, ਤੁਸੀਂ ਸਾਰੇ ਬੰਦੇ ਬਹਾਲ ਕਰੋ ਜਿੰਨਿਆਂ ਦੇ ਕੱਲ ਸਸਪੈਂਸ਼ਨ ਦੇ ਆਰਡਰ ਹੋਏ ਆ, ਨਾਲ ਤੁਸੀਂ ਜਿਹੜੇ ਬੰਦਿਆਂ ਨੂੰ ਪੁਲਿਸ ਨੇ ਜੇਲ੍ਹਾਂ ਵਿੱਚ ਡੱਕਿਆ ਉਹ ਸਾਰੇ ਬੰਦੇ ਬਿਨਾਂ ਸ਼ਰਤ ਬਹਾਲ ਕੀਤੇ ਜਾਣ, ਉਹਨਾਂ ਦੀ ਰਿਹਾਈ ਕੀਤੀ ਜਾਵੇ। ਜਦੋਂ ਡਿਪੂਆਂ ਦੇ ਵਿੱਚ ਆਉਂਦੇ ਆ ਨਾਲ ਦੀ ਨਾਲ ਡਿਪੂ ਖੁੱਲ੍ਹ ਖੋਲ ਦਿੱਤੇ ਜਾਣਗੇ ਤੇ ਬੱਸਾਂ ਚਲਾ ਦਿੱਤੀਆਂ ਜਾਣਗੀਆਂ। ਜਿਹੜਾ ਕਿਲੋਮੀਟਰ ਵਾਲੀ ਗੱਲਬਾਤ ਆ ਇਹ ਆਪਾਂ ਅਗਲੀ ਮੀਟਿੰਗ ਦੇ ਵਿੱਚ ਤੈਅ ਕਰ ਲਾਂਗੇ ਜੋ ਗੱਲਬਾਤ ਕਰਨੀ ਆ ਟੈਂਡਰ ਬਾਰੇ। ਉਹ ਤੋਂ ਬਾਅਦ ਜੋ ਦੁਬਾਰੇ ਫੇਰ ਗੱਲਬਾਤ ਚੱਲੀ ਤੇ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਆ ਵੀ ਮੈਂ ਰਾਤ ਨੂੰ ਇਹ ਤੁਹਾਡੇ ਬੰਦੇ ਜਿਹੜੇ ਜੇਲ੍ਹਾਂ ਦੇ ਵਿੱਚ ਨੇ ਉਹ ਮੈਂ ਰਿਹਾ ਕਰਾ ਦਿੰਦਾ, ਜਿੰਨੇ ਵੀ ਤੁਹਾਡੇ ਬੰਦੇ ਜੇਲ੍ਹਾਂ ਦੇ ਵਿੱਚ ਨੇ, ਜਿੰਨਿਆਂ ਦੇ ਸਸਪੈਂਸ਼ਨ ਦੇ ਆਰਡਰ ਹੋਏ ਨੇ ਉਹ ਮੈਂ ਰੱਦ ਕਰਵਾ ਦਿੰਦਾ। ਤੇ ਐਮਡੀ ਪਨਬਸ ਜੀ ਵੱਲੋਂ ਇਹ ਗੱਲਬਾਤ ਕੀਤੀ ਗਈ ਆ ਵੀ ਮੈਂ ਜਲਦੀ ਤੋਂ ਜਲਦੀ ਉਹ ਚਿੱਠੀ ਤੁਹਾਨੂੰ ਭੇਜਣ ਲੱਗਿਆ ਵੀ ਸਾਰੇ ਜੋ ਸਸਪੈਂਸ਼ਨ ਦੇ ਆਰਡਰ ਨੇ ਉਹ ਰੱਦ ਕਰ ਦਿੱਤੇ ਆ ਅਸੀਂ ਤੇ ਸਾਰੇ ਬੰਦੇ ਡਿਊਟੀਆਂ ਤੇ ਵਾਪਸ ਲੈ ਲੈਂਦੇ ਆ। ਉਹ ਤੋਂ ਬਾਅਦ ਸਾਡੀ ਕਮੇਟੀ ਦਾ ਰੇਸ਼ਮ ਸਿੰਘ ਗਿੱਲ ਜੀ ਨਾਲ ਸਾਡੀ ਗੱਲਬਾਤ ਹੁੰਦੀ ਆ, ਸਾਰੀ ਕਮੇਟੀ ਦਾ ਫੈਸਲਾ ਸੀ ਵੀ ਜੇਕਰ ਸਰਕਾਰ ਬੈਕਫੁੱਟ ਤੇ ਆਉਂਦੀ ਆ, ਸਾਰੇ ਪਰਚੇ ਰੱਦ ਕਰਦੀ ਆ, ਸਾਰੇ ਆਗੂਆਂ ਨੂੰ ਛੱਡਦੀ ਆ ਤੇ ਸਾਰੇ ਸਸਪੈਂਸ਼ਨ ਕੀਤੇ ਆਰਡਰ ਜਾਂ ਸੇਵਾਵਾਂ ਖਤਮ ਕੀਤੀਆਂ ਟਰਮੀਨੇਟ ਸਾਰੇ ਕੈਂਸਲ ਕਰਦੀ ਆ, ਤੇ ਅਸੀਂ ਠੀਕ ਆ ਜੀ ਸਰਕਾਰ ਨਾਲ ਇਹ ਗੱਲਬਾਤ ਲਈ ਰਾਜੀ ਹੋਏ। ਪਰ ਹੁਣ ਜੋ ਗੱਲਬਾਤ ਮੀਡੀਆ ਦੇ ਵਿੱਚ ਚੱਲ ਰਹੀ ਆ ਉਹ ਇਹ ਚੱਲ ਰਹੀ ਆ ਵੀ ਹੜਤਾਲ ਖੁੱਲ ਗਈ ਆ। ਸਾਥੀਓ, ਗੱਲ ਇਹ ਹੈ, ਗੱਲਬਾਤ ਇਹ ਆਈ ਸੀ ਵੀ ਪਹਿਲਾਂ ਸਾਰੇ ਬੰਦੇ ਛੱਡੇ ਜਾਣਗੇ, ਜਿਹੜੇ ਬੰਦੇ ਸਸਪੈਂਡ ਨੇ ਜਾਂ ਜਿਹੜੇ ਬੰਦੇ ਜੇਲ੍ਹਾਂ 'ਚ ਨੇ, ਉਹ ਆ ਕੇ ਮਸ਼ੀਨਾਂ ਲੈਣਗੇ ਤੇ ਫੇਰ ਹੜਤਾਲ ਖੁੱਲੂਗੀ। ਗੱਲਬਾਤ ਇਹ ਹੋਈ ਸੀ ਉੱਥੇ। ਹੁਣ ਵੀ ਮੈਂ ਦੁਬਾਰੇ ਦੁਹਰਾਉਣਾ, ਜਿਹੜੇ ਬੰਦੇ ਸਸਪੈਂਡ ਨੇ, ਜਿਹੜੇ ਬੰਦੇ ਜੇਲ੍ਹਾਂ 'ਚ ਨੇ, ਉਹ ਆ ਕੇ ਮਸ਼ੀਨਾਂ ਲੈਣਗੇ, ਉਹ ਰੂਟ ਤੇ ਜਾਣਗੇ, ਉਹ ਤੋਂ ਬਾਅਦ ਪੂਰਾ ਪੰਜਾਬ ਖੋਲ੍ਹਿਆ ਜਾਊਗਾ। ਅਸਲ ਗੱਲਬਾਤ ਇਹ ਚੱਲੀ ਸੀ ਤੇ ਜੋ ਮੀਡੀਆ 'ਚ ਗੱਲਬਾਤ ਚੱਲ ਰਹੀ ਆ, ਉਹ ਤੁਹਾਨੂੰ ਦੱਸਦੀ ਆ ਵੀ ਸਾਡੇ ਵੱਲੋਂ ਆਹ ਗੱਲਬਾਤ ਰੱਖੀ ਗਈ ਸੀ। ਸੋ ਹੁਣ ਅਸੀਂ ਜਲਦੀ ਹੀ ਜੋ ਗੱਲਬਾਤ ਮੰਤਰੀ ਸਾਹਿਬ ਨਾਲ ਹੋਈ ਆ, ਤੁਹਾਨੂੰ ਦੱਸਤੀ ਆ। ਉਹ ਤੋਂ ਬਾਅਦ ਸਾਰੀ ਸਟੇਟ ਕਮੇਟੀ ਇਸ ਪੂਰੇ ਮੁੱਦੇ ਦੇ ਉੱਪਰ ਮੀਟਿੰਗ ਕਰਕੇ ਤੁਹਾਨੂੰ ਜਿਹੜਾ ਅਗਲਾ ਸੰਘਰਸ਼ ਆ, ਜਿਵੇਂ ਕਰਨਾ, ਕਿਵੇਂ ਕਰਨਾ, ਬਹੁਤ ਜਲਦੀ ਉਹਦਾ ਐਲਾਨ ਕਰ ਰਹੇ।